ਹਉ ਜੀਵਾ ਸੁਣ ਸੁਣੇ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਵੱਡੀ ਹੂੰ ਵੱਡਾ ਅਪਾਰ ਤੇਰਾ ਮਰਤਬਾ। ਤੇਰਾ ਘਰ ਆਨੰਦ ਵਧਾਈ, ਤੁਧ ਘਰ ਮਾਣ ਮਹੱਤਾ ਤੇਜ, ਆਪਣਾ ਆਪ ਜਰ। ਨਾਨਕ ਨਾਮ ਮਿਲੇ ਵਡਿਆਈ, ਏਦੂੰ ਉੱਪਰ ਕਰਮ ਨਹੀਂ। ਜੇਕਰ ਹੁੰਦੇ ਮੰਗਣ ਜਾਈਐ, ਫੇਰ ਉਲਾਂਭਾ ਮਿਲੈ ਤਹੀਂ। ਸਾਰੀਆਂ ਸੰਗਤਾਂ ਜਿੰਨੀਆਂ ਵੀ ਬਾਬਾ ਜੀ ਦੇ ਦਰ ਤੇ ਆਈਆਂ, ਤਿੰਨੇ ਸਤਿਕਾਰਯੋਗ ਮਹਾਪੁਰਸ਼ਾਂ ਵੱਲੋਂ ਸਾਰਿਆਂ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ ਆਖਦੇ ਆ। ਇਹ ਜਿਹੜਾ ਅੱਜ ਦਾ ਪ੍ਰੋਗਰਾਮ, ਅਸੀਂ ਤਿੰਨੇ ਇਕੱਠੇ ਕਿਉਂ ਬੈਠੇ ਆ? ਬਹਿੰਦੇ ਤਾਂ ਅੱਗੇ ਵੀ ਇਕੱਠੇ ਆ, ਸੱਚਖੰਡ ਵਿੱਚ ਵੀ ਇਕੱਠੇ ਰਹਿੰਦੇ ਆ, ਪਰ ਅੰਦਰ ਅੱਜ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਬਾਬਾ ਗੁਰਜੀਤ ਸਿੰਘ, ਬਾਬਾ ਲੱਖਾ ਸਿੰਘ ਤੇ ਸਾਡੇ ਗੁਰਚਰਨ ਸਿੰਘ ਹੋਣੀ ਤੇ ਦਾਸ। ਉਹ ਮੀਟਿੰਗ ਕੀ ਸੀ ਬਈ ਜਿਹੜਾ ਨੌਵੇਂ ਪਾਤਸ਼ਾਹ ਦਾ ਤੇ ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ, ਆਪਾਂ ਉਹਦੀ ਇੱਕ ਤਰੀਕ ਮਿੱਥ ਦਿੱਤੀ ਹੈ ਅਠਾਰਾਂ ਅਕਤੂਬਰ। ਉਹਦਾ ਹੈਡਿੰਗ ਕੀ ਹੈ? ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸਰ ਸਿੰਘ ਜੀ, ਨਾਨਕਸਰ ਦੇ ਮਹਾਪੁਰਸ਼, ਉਹਨਾਂ ਵੱਲੋਂ ਇਹ ਬੜੇ ਧੂਮ ਧਾਮ ਦੇ ਨਾਲ ਸਾਰੀ ਸੰਪਰਦਾ ਨੂੰ ਨਾਲ ਲੈ ਕੇ, ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਆਪਾਂ ਨਾਨਕਸਰ ਤੋਂ ਠਾਠਾਂ ਮਾਰਦਾ ਨਗਰ ਕੀਰਤਨ ਜਾਵੇਗਾ ਸ੍ਰੀ ਅਨੰਦਪੁਰ ਸਾਹਿਬ। ਤੇ ਸੰਗਤਾਂ ਨੂੰ ਇਹ ਬਹੁਤ ਵੱਡੀ ਖੁਸ਼ੀ ਹੋਵੇਗੀ ਕਿ ਉਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਪਰਉਪਕਾਰੀ ਮਹਾਪੁਰਸ਼, ਸਾਨੂੰ ਗੁਰੂ ਨਾਲ ਜੋੜਨ ਵਾਲੇ ਮਹਾਪੁਰਸ਼, ਅੱਜ ਅਸੀਂ ਉਸ ਚੀਜ਼ ਨੂੰ ਇਹ ਮੁੱਖ ਰੱਖ ਕੇ ਕੱਲ੍ਹ ਤੁਹਾਨੂੰ ਦੱਸਿਆ ਸੀ, ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਆਏ ਸੀ, ਉਹ ਸਾਰੇ ਮਹਾਪੁਰਸ਼ਾਂ ਨੂੰ ਬੇਨਤੀ ਕਰਕੇ ਗਏ ਆ, ਬਾਬਾ ਗੁਰਜੀਤ ਸਿੰਘ ਹੋਣਾਂ ਨੂੰ ਵੀ, ਬਾਬੇ ਲੱਖਾ ਸਿੰਘ ਨੂੰ ਵੀ, ਤੇ ਸਾਡੇ ਕੋਲੇ ਵੀ ਆਏ ਸੀ।
ਅਸੀਂ ਉਹਨਾਂ ਨੂੰ ਕਿਹਾ, ਅਸੀਂ ਤਾਂ ਭਾਈ ਪੰਥ ਦੇ ਨਾਲ ਹੀ ਆ, ਪਿੱਛੇ ਨਹੀਂ ਹਟਦੇ। ਪਰ ਉਹਨਾਂ ਨੇ ਕਿਹਾ ਜੀ ਅਸੀਂ ਬੇਨਤੀ ਕਰਦੇ ਹਾਂ, ਇਹ ਜਿਹੜਾ ਨਾਨਕਸਰ ਸਥਾਨ ਹੈ, ਜਿਹਨੂੰ ਸਾਰੀ ਦੁਨੀਆ ਮੰਨ ਰਹੀ ਹੈ, ਇੱਥੋਂ ਦੀ ਜੈ ਜੈਕਾਰ ਹੋ ਰਹੀ ਹੈ, ਇਸ ਸਥਾਨ ਵੱਲੋਂ ਜਦੋਂ ਨਗਰ ਕੀਰਤਨ ਜਾਵੇਗਾ ਬਹੁਤ ਵੱਡੀ ਗੱਲ ਹੋਵੇਗੀ। ਜਦੋਂ ਅੱਗੇ ਵੀ ਆਪਾਂ ਚਾਰ ਸੌ ਸਾਲਾ ਸਮਾਗਮ ਹੋਇਆ ਸੀ, ਉਸ ਟਾਈਮ ਤੇ ਵੀ ਇੱਥੋਂ ਨਗਰ ਕੀਰਤਨ ਗਿਆ ਸੀ। ਬਾਬਾ ਨੰਦ ਸਿੰਘ, ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਨਾਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਚਾਲੀ ਕਿਲੋਮੀਟਰ ਲੰਮਾ ਨਗਰ ਕੀਰਤਨ ਸੀ। ਦੁਬਾਰੇ ਫੇਰ ਪ੍ਰੋਗਰਾਮ ਹੋਇਆ, ਸੰਤ ਗੁਰਮੇਲ ਸਿੰਘ ਹੋਣੀ ਉਦੋਂ ਮੌਜੂਦ ਸੀ ਤੇ ਸਾਰੇ ਮਹਾਂਪੁਰਸ਼ਾਂ ਨੇ ਰਲ ਕੇ ਸੁਲਤਾਨਪੁਰ ਲੋਧੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਯਾਦ ਵਿੱਚ ਨਗਰ ਕੀਰਤਨ ਗਿਆ ਨਾਨਕਸਰ ਤੋਂ। ਉਦੋਂ ਵੀ ਸੰਗਤਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਬੜਾ ਵੱਡਾ ਨਗਰ ਕੀਰਤਨ ਸੀ। ਪਰ ਸਾਡੀ ਇਹ ਫੁਰਨਾ ਗੁਰੂ ਸਾਹਿਬ ਨੇ ਬਣਾਇਆ, ਸਾਰੇ ਮਹਾਂਪੁਰਸ਼ ਮੌਜੂਦ ਬੈਠੇ ਆ। ਅਸੀਂ ਸਾਰਿਆਂ ਵੱਲੋਂ ਹੀ ਦਾਸ ਬੇਨਤੀ ਕਰਦਾ ਸੰਗਤ ਨੂੰ, ਆਪਾਂ ਵੱਧ ਚੜ੍ਹ ਕੇ ਚੱਲਣਾ, ਆਪਣੀਆਂ ਗੱਡੀਆਂ ਮੋਟਰਾਂ ਲੈ ਕੇ ਆਉਣੇ ਆ ਤੇ ਪੰਥ ਦੇ ਨਿਸ਼ਾਨ ਸਾਹਿਬ ਲਾ ਕੇ ਲਿਆਉਣੇ ਆ। ਆਪਾਂ ਉਹ ਸਹੀ ਟਾਈਮ ਕਿਹੜਾ ਰੱਖੀਏ? ਦਸ ਵਜੇ ਦਾ ਠੀਕ ਆ ਜੀ, ਦਸ ਵਜੇ ਦਾ ਵੱਜ ਹੀ ਜਾਣੇ ਆ। ਠੀਕ ਆ, ਚੱਲ ਦਸ ਵਜੇ ਵਜੇ ਹਾਂ ਬਈ, ਇੱਥੋਂ ਨੌ ਵਜੇ ਦਾ ਨਗਰ ਕੀਰਤਨ ਦਾ ਸ਼ੁਰੂਆਤ ਦਾ ਟਾਈਮ ਰੱਖਾਂਗੇ। ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਹੋਊਗੀ। ਗੁਰੂ ਸਾਹਿਬ ਫਿਰ ਸਾਡੇ ਭਾਈ ਗੁਰਜੀਤ ਸਿੰਘ ਹੋਣੀ ਗੁਰੂ ਸਾਹਿਬ ਲੈ ਕੇ ਜਾਣਗੇ। ਇਹ ਹੁਣ ਨੌਜਵਾਨ ਹੈ, ਅਸੀਂ ਤਾਂ ਇਹਨਾਂ ਨੂੰ ਥਾਪੀ ਦੇਣ ਵਾਲੇ ਹੀ ਆ, ਇੰਨੇ ਕੁ ਜੋਗੇ ਹੀ ਆ। ਤੇ ਪਰ ਕਈ ਭੀੜਾਂ ਵੀ ਆਉਂਦੀਆਂ, ਕਲਯੁੱਗ ਵੀ ਬੜਾ ਆਉਂਦਾ, ਪਾੜੋ ਤਾੜ ਘਰੋਂ ਰਾਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਗੁਰੂ ਦੀ ਕਿਰਪਾ ਨਾਲ ਅਸੀਂ ਤੁਹਾਨੂੰ ਇਹ ਬਚਨ ਦਿੰਦੇ ਹਾਂ, ਅਸੀਂ ਇੱਥੋਂ ਦੀ ਮੱਤ ਮਰਜ਼ਾਦਾ ਵਾਸਤੇ, ਇੱਥੇ ਸੇਵਾ ਵਾਸਤੇ, ਇੱਥੋਂ ਦੇ ਪ੍ਰਚਾਰ ਵਾਸਤੇ, ਤੇ ਅਸੀਂ, ਤੁਸੀਂ ਵੀ ਹੱਥ ਲਾਓ, ਚਾਰੇ ਇਕੱਠੇ ਆ। ਸ੍ਰੀ ਅਕਾਲ। ਹਾਂ, ਸ੍ਰੀ ਅਕਾਲ।
ਦੇਖੋ, ਜਿਨ੍ਹਾਂ ਦੇ ਪੋਤੇ ਪੜੋਤੇ ਇੰਨੇ ਖੁਸ਼ ਹੋਣ, ਇੱਕ ਇੱਕ ਹੋਣ, ਤੇ ਬਾਬਾ ਨੰਦ ਸਿੰਘ ਜੀ ਕਿੰਨੇ ਖੁਸ਼ ਹੋਣਗੇ? ਬਹੁਤ ਜ਼ਿਆਦੇ। ਇਸ ਲਈ ਸਾਧ ਸੰਗਤ ਜੀ, ਅੱਜ ਤੁਹਾਡੀਆਂ ਝੋਲੀਆਂ ਭਰ ਜਾਣੀਆਂ, ਬਾਬਾ ਜੀ ਨੇ ਭਰਨੀਆਂ। ਤੁਸੀਂ ਬਹੁਤ ਮਹਾਨ ਸੇਵਾ ਕੀਤੀ ਹੈ, ਬੜੇ ਦਿਨ ਲੰਗਰ ਲਾਏ ਆ, ਮੀਂਹ ਕਣੀ ਵੀ ਆਇਆ। ਸਾਡੇ ਪਾਠੀ ਸਿੰਘਾਂ ਨੇ ਬੜੇ ਸਤਿਕਾਰ ਨਾਲ ਪਾਠ ਕੀਤੇ ਆ, ਲਾਂਗਰੀਆਂ ਨੇ ਲੰਗਰ ਦਾ ਪ੍ਰੋਗਰਾਮ ਕੀਤਾ, ਪਹਿਰੇਦਾਰਾਂ ਨੇ ਆਪਣੀ ਡਿਊਟੀ ਨਿਭਾਈ ਹੈ, ਪ੍ਰਸ਼ਾਸਨ ਨੇ ਆਪਣੀ ਡਿਊਟੀ ਨਿਭਾਈ ਹੈ, ਬਿਜਲੀ ਮਿਕ ਮਹਿਕਮੇ ਵਾਲਿਆਂ ਨੇ ਬਹੁਤ ਵਧੀਆ ਡਿਊਟੀ ਕੀਤੀ ਹੈ, ਬਿਜਲੀ ਬੰਦ ਨਹੀਂ ਹੋਣ ਦਿੱਤੀ। ਅਸੀਂ ਜੋੜਿਆਂ ਵਾਲਿਆਂ ਦਾ ਵੀ, ਸਾਈਕਲਾਂ ਵਾਲਿਆਂ ਦਾ ਵੀ, ਆ ਸਾਡੇ ਜਿਹੜੇ ਟੈਲੀਵਿਜ਼ਨਾਂ ਵਾਲੇ ਆ, ਬਾਹਰਲੇ ਮੁਲਕਾਂ ਵਿੱਚ ਇੱਥੋਂ ਦਾ ਰਿਕਾਰਡ ਟੈਪ ਭੇਜ ਰਹੇ ਆ, ਤੇ ਅਸੀਂ ਸਪੀਕਰਾਂ ਵਾਲੇ ਵੀ, ਸਾਰਿਆਂ ਦਾ ਤਹਿ ਦਿਲੋਂ ਸਾਰੇ ਮਹਾਂਪੁਰਸ਼ਾਂ ਵੱਲੋਂ ਅਸੀਂ ਧੰਨਵਾਦ ਕਰਦੇ ਆ। ਇੰਨਾ ਕੁ ਬੋਲ ਕੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।